ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਜੀ ਸ਼ੁਰੂ। ਹੋਰ ਸਾਰੇ ਵੀਰਾਂ ਦਾ ਕੀ ਹਾਲ ਚਾਲ ਆ? ਤੇ ਜਿਹੜਾ ਸੀ ਆਪਣਾ ਦਰਿਆ ਵਾਲਾ ਪਾਣੀ ਦਾ ਜਿਹੜਾ ਲੈਵਲ ਸੀ, ਤੁਹਾਨੂੰ ਦੱਸਿਆ ਸੀ ਕੱਲ੍ਹ ਵੀ ਘਟਣਾ ਸ਼ੁਰੂ ਹੋ ਗਿਆ ਵਾ, ਤੇ ਆਪਾਂ ਨੂੰ ਹੁਣ ਬੰਨ੍ਹਣਾ ਸ਼ੁਰੂ ਕਰਾਂਗੇ। ਸ਼ਾਇਦ ਅੱਜ ਉਹਨਾਂ ਨੂੰ ਸ਼ੁਰੂ ਕਰੀਏ, ਅੱਜ ਮਹਾਂਪੁਰਸ਼ਾਂ 'ਚ ਪਹੁੰਚਣਗੇ ਆਪਣੇ ਕੋਲ ਇੱਥੇ ਫਿਰ ਦੁਬਾਰਾ ਅੱਜ। ਤੇ ਹੁਣ ਆਪਾਂ ਅੱਜ ਕਰਨ ਲੱਗੇ ਆ ਜਿਹੜੇ ਪਿੰਡ ਵਾਲੀ ਸਾਈਡ ਆਪਣਾ ਝੋਨਾ, ਉਹਨੂੰ ਸਪਰੇਅ ਅੱਜ ਟਿੱਡੇ ਦੀ ਤੇ ਕੀੜੀ ਦੀ, ਤੇਲੇ ਦੀ, ਕਿਉਂਕਿ ਉਹਨੂੰ ਸ਼ਿਕਾਇਤ ਬਹੁਤ ਜ਼ਿਆਦਾ ਆਉਣ ਡਈ ਆ। ਲਓ ਜੀ, ਅੱਜ ਆਪਾਂ ਕਰਨ ਦੇ ਆ ਪਿੰਡ ਵਾਲੀ ਸਾਈਡ ਝੋਨੇ ਨੂੰ ਸਪਰੇਅ। ਇਹ ਝੋਨਾ ਆਪਣਾ ਪਿੰਡ ਵਾਲੀ ਸਾਈਡ ਜਿਹੜਾ ਬਚਿਆ ਸੀ ਚਾਰ ਕਿੱਲੇ ਥਾਂ, ਅੱਜ ਆਪਾਂ ਉਹਨੂੰ ਸਪਰੇਅ ਕਰਨ ਦੇ ਆ। ਬਾਕੀ ਮੇਰੇ ਵੀਰ ਜੀ ਨੇ ਸਪਰੇਅ ਨਹੀਂ ਕੀਤੀ, ਥੋੜ੍ਹਾ ਧਿਆਨ ਦਿਓ ਝੋਨੇ ਨੂੰ, ਜਿਹੜੀ ਆ ਮਤਲਬ ਟਿੱਡ ਬਹੁਤ ਪੈਂਦਾ, ਟਿੱਡ ਤੇ ਸੁੰਡੀ। ਮੌਸਮ ਕਿਉਂਕਿ ਕਿਤੇ ਠੰਡਾ ਹੋ ਜਾਂਦਾ ਵਾ, ਕਿਤੇ ਗਰਮੀ ਯਕਦਮ ਹੋ ਜਾਂਦੀ ਆ, ਉਹਦੇ ਕਾਰਨ ਜਿਹੜੀ ਬਿਮਾਰੀ ਪੈ ਜਾਂਦੀ ਆ। ਝੋਨੇ ਦੇਖੋ ਤੁਸੀਂ ਕਿੱਡੇ ਸੋਹਣੇ ਆ। ਹੁਣ ਆਪਣੇ ਕੋਲ ਬਾਬਾ ਜੀ ਪਹੁੰਚੇ ਆ ਬੋਰਡ ਲੈ ਕੇ।
ਕੋਈ ਨਹੀਂ, ਹੁਣ ਰੁਕ ਜਾਣੀ ਆ, ਹੁਣ
ਬਾਬਾ ਜੀ ਨੇ ਬੋਰਡ ਲੈ ਕੇ ਆਏ ਨਵਾਂ, ਤੇ ਬੋਰਡ ਲੈ ਕੇ ਆਪਾਂ ਜਾਵਾਂਗੇ ਗਊਸ਼ਾਲਾ।
ਹਾਂਜੀ ਬਾਬਾ ਜੀ।
ਉਹਨੇ ਆਪੇ ਲਈ ਜਾਣਾ। ਇਹ ਦਰਿਆ ਦਾ ਕਰਕੇ ਆਉਣ ਨਹੀਂ ਜਾਂਦਾ।
ਗਊਸ਼ਾਲਾ ਜਾਵਾਂਗੇ ਬੋਰਡ ਲੈ ਕੇ, ਤੇ ਬਾਬਾ ਜੀ ਹੁਣੀ ਗੇੜਾ ਮਾਰ ਕੇ ਆਉਣਗੇ ਗਊਸ਼ਾਲਾ ਅੱਜ। ਉਸ ਤੋਂ ਬਾਅਦ ਦਰਿਆ ਵਾਲੇ ਤੋਰ ਤੇ।
ਹੁਣ ਆਪਾਂ ਬਾਬਾ ਜੀ ਦੀ ਗਊਸ਼ਾਲਾ ਚੱਲੇ ਆਪਾਂ ਪਿੰਡ ਆਲੀ ਖੁਰਦ।
ਉਧਰ ਕਾਲੀ ਵੇਈ ਜਿਹੜੀ ਜਾ ਕੇ ਦਰਿਆ ਬਿਆਸ ਦੇ ਵਿੱਚ ਅੱਗੇ ਇੱਥੋਂ ਪੰਜ ਸੱਤ ਕਿਲੋਮੀਟਰ ਅੱਗੇ ਜਾ ਕੇ ਦਰਿਆ 'ਚ ਡਿੱਗਦੀ ਹੈ।
ਪਰ ਜਿਹੜਾ ਦਰਿਆ ਬਿਆਸ ਆ ਉਹ ਆਣ ਕੇ ਇਹ ਕਾਲੀ ਵੇਈ ਦੇ ਵਿੱਚ ਆ ਰਿਹਾ। ਉਹਦਾ ਕਾਰਨ ਇਹੀ ਹੈ ਕਿ ਜਿਹੜਾ ਪਾਣੀ ਹਰੀਕੇ ਜਾਣਾ ਚਾਹੀਦਾ ਉਹ ਆਲੀ ਕਲਾਂ ਨੂੰ ਆ ਰਿਹਾ। ਮੋਹਰੇ ਜਿਹੜਾ ਹੈ ਪਾਣੀ ਨੂੰ ਸਪੇਸ ਨਹੀਂ, ਇਸ ਕਰਕੇ ਪਾਣੀ ਜਿਹੜਾ ਹੈਗਾ ਇੱਧਰ ਨੂੰ। ਇਸ ਵੇਲੇ ਕਾਲੀ ਵੇਈ ਦੇ ਵਿੱਚ ਵੀ ਇਹ ਜਿਹੜਾ ਜੋ ਛੋਟੇ ਬੰਨ ਸੀ ਕਿਸਾਨਾਂ ਦੇ ਲਾਏ ਹੋਏ ਟੁੱਟਣ ਨਾਲ, ਇਹ ਹੁਣ ਕਾਲੀ ਵੇਈ ਰਾਹੀਂ ਇਹਨਾਂ ਦਾ ਪਾਣੀ ਜਿਹੜਾ ਉਹ ਫਿਰ ਦੁਬਾਰਾ ਦਰਿਆ 'ਚ ਜਾਊਗਾ, ਜਿਹਦੇ ਨਾਲ ਇਹ ਇਲਾਕਾ ਫਿਰ ਦੁਬਾਰਾ ਜਿਹੜਾ ਹੈ ਉਹ ਫਸਲ ਦੇ ਯੋਗ ਹੋਊਗਾ। ਹਜੇ ਤਾਂ ਇਹ ਪਾਣੀ ਵਗ ਰਿਹਾ, ਇਹ ਪਾਣੀ ਵੱਜੂਗਾ ਤੇ ਇਹਦੇ ਵਿੱਚ ਇਹ ਜਿਹੜਾ ਹੈ ਇਲਾਕਾ ਜਿੰਨਾ ਵੀ ਹੈਗਾ ਏਰੀਆ ਉਹ ਵਹਿਣ ਬੰਦ ਹੋਣ ਦੇ ਨਾਲ ਹੀ ਇਹ ਜੋ ਪਾਣੀ ਇਹਦੇ ਵਿੱਚ ਰਹਿ ਗਿਆ, ਹੁਣ ਵੀ ਜਿਹੜਾ ਹੈਗਾ ਵੇਈ ਇਸ ਪਾਣੀ ਨੂੰ ਲਿਜਾ ਰਹੀ ਹੈ, ਕਿਉਂਕਿ ਵੇਈ ਜਿਹੜੀ ਹੈਗੀ ਆ ਅੱਗੇ ਤੱਕ ਸਾਫ਼ ਹੋ ਚੁੱਕੀ ਹੈ। ਇਸੇ ਕਰਕੇ ਇਹ ਇਲਾਕਾ ਜਿਹੜਾ ਸੇਮ ਦੀ ਮਾਰ ਹੇਠੋਂ ਵੀ ਨਿਕਲ ਗਿਆ। ਇਹ ਸਾਰਾ ਏਰੀਆ ਸੇਮ ਦੀ ਮਾਰ ਹੇਠ ਆਉਂਦਾ। ਇਹ ਦੋਨੋਂ ਪਾਸੇ ਜਿੱਥੇ ਗੁਰਦੁਆਰਾ ਨਵਾਬ ਸਾਹਿਬ ਤੋਂ ਬੰਨ ਤੋਂ ਲੈ ਕੇ ਉੱਤੇ ਸਾਰਾ ਸੇਮ ਦੀ ਮਾਰ ਹੇਠ ਸੀ, ਕਿਉਂਕਿ ਇਹ ਵੇਈ ਜਿਹੜੀ ਆ ਇਹ ਪਾਣੀ ਜਿਹੜਾ ਹੈ ਦਰਿਆ ਵਿੱਚ ਨਹੀਂ ਲੈ ਕੇ ਜਾਂਦੀ ਸੀ। ਉਹਦਾ ਕਾਰਨ ਸੀ ਕਿ ਇਹਦਾ ਜਿਹੜਾ ਅੱਗੋਂ ਡੈਲਟਾ ਉੱਚਾ ਹੋ ਗਿਆ ਸੀ। ਉਹ ਹੁਣ ਇਹਦੀ ਸਫਾਈ ਹੋਣ ਕਰਕੇ ਹੁਣ ਇਹ ਇਲਾਕੇ ਦਾ ਜਿੰਨਾ ਵੇਈ ਦੇ ਵਿੱਚ ਮੁੱਢੋਂ ਬਰਕਤ ਤੋਂ ਲੈ ਕੇ ਕਿੰਨਾ ਪਾਣੀ ਇਹਦੇ ਵਿੱਚ ਆਇਆ, ਫੇਰ ਕਿਆਣੇ ਦੀ ਸਭ ਤੋਂ ਸ਼ੁਰੂ ਹੋ ਕੇ ਸਾਰੇ ਦਾ ਸਾਰਾ ਪਾਣੀ ਇਸ ਵੇਈ ਨੇ ਖਿੱਚਿਆ। ਜੇਕਰ ਇਹ ਵੇਈ ਸਾਫ਼ ਹੋਣ ਕਰਕੇ ਬਹੁਤ ਵੱਡਾ ਬਚਾਅ ਨਾਲ ਦੀ ਨਾਲ ਜਿਹੜਾ ਹੈਗਾ ਹੁਣ ਉਹ ਲੋਅਰ ਏਰੀਆ ਨੂੰ ਛੱਡ ਕੇ ਬਾਕੀ ਸਾਰਾ ਪਾਣੀ ਜਿਹੜਾ ਹੈ ਇਹਦੇ ਵਿੱਚ ਲੰਘ ਚੁੱਕਾ। ਹੁਣ ਆਪਣੇ ਜਿਹੜੇ ਹੈਗੇ ਆ ਘਰ ਦੇ ਵਿੱਚ ਆ ਚੁੱਕੀ ਹੈ। ਤੋ ਹੁਣ ਲੋੜ ਤਾਂ ਇਹੀ ਹੈ ਕਿ ਜਿਹੜਾ ਪਾਣੀ ਆ ਉਹਨੂੰ ਅਸੀਂ ਸਪੇਸ ਦਈਏ, ਰਸਤਾ ਦਈਏ। ਜਦੋਂ ਉਹਦਾ ਰਸਤਾ ਜਿਹੜਾ ਹੈ ਉਹ ਅਸੀਂ ਬੰਦ ਕਰ ਲੈਂਦੇ ਹਾਂ, ਉਹਦੇ ਨਾਲ ਫਿਰ ਹੜ੍ਹ ਆਉਂਦੇ। ਤੋ ਇਹ ਜਿਹੜਾ ਅੱਜ ਬਹੁਤ ਵੱਡੀ ਸਫਾਈ ਦੀ ਲੋੜ ਆ ਤਾਂ ਕਿ ਇਹ ਏਰੀਆ ਡੀਸਿਲਟਿੰਗ ਹੋਵੇ।
ਹੁਣ ਆਪਾਂ ਪਹੁੰਚੇ ਆ ਗਊਸ਼ਾਲਾ, ਨਾਲ ਆਪਣੇ ਸਿੰਘ ਆਏ ਆ, ਵੀਰ ਆਪਣਾ ਵੱਡਾ। ਬਾਬਾ ਜੀ ਨੇ ਆਪ ਖੁਦ ਅੱਜ ਆਏ ਇੱਥੇ ਗਊਸ਼ਾਲਾ ਗੇੜਾ ਮਾਰਨ।
ਬਾਬਾ ਨਾਲ ਕਰਾਈਏ।
ਇਹ ਆਪਣੇ ਪਿੰਡ ਬਾਬਾ ਜੀ ਉਹਨਾਂ ਦੀ ਗਊਸ਼ਾਲਾ। ਇੱਥੇ ਗਊਸ਼ਾਲਾ ਦੇ ਘੇਰੇ ਘੇਰੇ ਸਾਰੇ ਹੁਣ ਪਾਣੀ ਇਸ ਟਾਈਮ। ਜਿਹੜੀਆਂ ਗਾਵਾਂ ਉਹ ਸੁਲਤਾਨਪੁਰ ਲੋਧੀ ਲੈ ਗਏ ਬਾਬਾ ਜੀ ਹੁਣੀ, ਤੇ ਅੱਜ ਇੱਥੇ ਬਾਬਾ ਜੀ ਨੇ ਗੇੜਾ ਮਾਰਨ ਆਏ ਆ।
ਇਹ ਬਿਆਸ ਦਾ ਪਾਣੀ ਪਿਛਲੇ ਸਾਲ ਜਿਹੜਾ
ਉਧਰ ਆਪਣਾ ਸੇਵਕ ਨੂੰ ਬਣਾਤਾ ਫੋਟੋਗ੍ਰਾਫਰ ਬਾਬਿਆਂ ਦਾ।
ਹੜ੍ਹ ਆਇਆ ਤੇ ਬੜੀ ਭਾਵੇਂ ਪਾਣੀ ਵੀ ਤਾਂ ਤੱਕ ਆਇਆ, ਪਰ ਉਸ ਵੇਲੇ ਬੜਾ ਔਖਾ ਹੋਇਆ ਕਿਉਂਕਿ ਪੱਠੇ ਜਿਹੜੇ ਹੈਗੇ ਕਿਸ਼ਤੀਆਂ ਨਾਲ ਲਿਆਉਣੇ ਬੜੇ ਔਖੇ। ਸੋ ਐਤਕੀ ਉਹ ਜਿਹੜੀਆਂ ਗਊਆਂ ਉਹ ਇੱਥੋਂ ਸੁਲਤਾਨਪੁਰ ਲੋਧੀ ਜਿੱਥੇ ਦਾਣਾ ਮੰਡੀ ਹੈ ਉੱਥੇ ਉਹਨਾਂ ਚਿਰ ਵਾਸਤੇ ਰੁਕੀਆਂ। ਜਿਸ ਦਿਨ ਵੀ ਇਹ ਸਾਫ਼ ਹੋਊਗਾ ਇਹਨੂੰ ਵਾਪਸ ਗਊਸ਼ਾਲਾ ਆਉਣਗੇ। ਸੋ ਕਿਉਂਕਿ ਪਸ਼ੂ ਜਿਹੜਾ ਹੈਗਾ ਜਾਂ ਅੰਦਰ ਬੰਦਾ ਉਹਦਾ ਜਿਹੜੀ ਹੈਗੀ ਆ ਪਹਿਲ ਜ਼ਰੂਰੀ ਹੈ। ਬਾਕੀ ਜਿਹੜੀ ਆ ਧਰਤੀ ਆ ਇਹ ਸੋਨਾ ਉਗਲਦੀ ਹੈ, ਜਦੋਂ ਇਹ ਉਗਲਦੀ ਹੈ ਤਾਂ ਸੋਨਾ ਉਗਲਦੀ ਆ। ਅਗਲੀ ਫਸਲਾਂ ਦੇ ਵਿੱਚ ਵਾਹਿਗੁਰੂ ਨੇ ਕਿਰਪਾ ਕਰਨਗੇ, ਪਰ ਜਿਹੜਾ ਭਰਪਾਈ ਇਹਦੀ ਹੋ ਨਹੀਂ ਸਕਦੀ। ਪਰ ਹਮੇਸ਼ਾ ਜਿਹੜੀ ਹੈਗੀ ਸਾਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਅਸੀਂ ਦੇਖਿਆ ਸਾਰੇ ਨੌਜਵਾਨ ਜਿਵੇਂ ਦੇਖਿਆ ਚੜ੍ਹਦੀ ਕਲਾ 'ਚ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜੇ ਆ ਤੋੜ ਪਏ ਆ ਜਾਂ ਜਿੱਥੋਂ ਦੀ ਪਾਣੀ ਵਗਦੇ ਆ, ਇਹ ਰਾਹ ਬਣਾਉਣੇ ਆ, ਇਹਨਾਂ ਵਾਸਤੇ ਆਪਾਂ ਸਾਰਿਆਂ ਨੇ ਮਦਦ ਕਰਨੀ ਹੈ। ਉਹਨਾਂ ਵਾਸਤੇ ਤੁਹਾਡੇ ਟਰੈਕਟਰਾਂ ਦੀ ਵੀ ਲੋੜ ਪਊਗੀ, ਜੇ ਸੀ ਬੀ ਵੀ ਜਾਂ ਵੱਡੀ ਮਸ਼ੀਨ ਜਿਹਦੇ ਕੋਲ ਆ, ਕੋਈ ਵੀ ਇਹਦੇ ਵਾਸਤੇ ਸੇਵਾ ਕਰ ਸਕਦਾ। ਵੱਖ ਵੱਖ ਪਿੰਡਾਂ ਦੇ ਵਿੱਚ ਇੱਕ ਇੱਕ ਥਾਂ ਦੇ ਉੱਤੇ ਨਹੀਂ ਟੁੱਟਿਆ ਹੋਇਆ, ਤੇ ਜਿੱਥੇ ਜਿੱਥੇ ਵੀ ਕੋਸ਼ਿਸ਼ ਹੋਈ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦੀ ਹੈਲਪ ਜਿਹੜੀ ਆ ਕੀਤੀ ਜਾਵੇ ਤੇ ਸਾਰਿਆਂ ਨੂੰ ਸਮੇਂ ਸਿਰ ਇਹਨਾਂ ਨੂੰ ਬੰਨਿਆ ਜਾਵੇ ਤਾਂ ਕਿ ਅਗਲੀ ਫਸਲ ਵਾਸਤੇ ਜਿਹੜਾ ਹੈ ਕਿਸਾਨ ਜਿਹੜੇ ਆਪਣੇ ਖੇਤਾਂ ਦੇ ਵਿੱਚ ਜਾਣ। ਬਾਕੀ ਵਾਹਿਗੁਰੂ ਦਾ ਹੱਥ ਆ, ਸਾਨੂੰ ਉਹ ਅਗਲੀ ਸੋਚ ਰੱਖਣੀ ਚਾਹੀਦੀ ਹੈ। ਜਿੰਨਾ ਚਿਰ ਜਬ ਤੱਕ ਸਾਸ ਤਬ ਤੱਕ ਆਸ, ਉਹ ਆਸ ਦੇ ਨਾਲ ਅਸੀਂ ਜਿਉਂਦੇ ਹਾਂ ਤੇ ਇਹ ਆਸਾਂ ਦੇ ਉੱਤੇ ਸੰਸਾਰ ਤੁਰਦਾ। ਜਿਹੜੀਆਂ ਇਹ ਆਸਾਵਾਂ ਖਤਮ ਹੋ ਜਾਂਦੀਆਂ ਉਹ ਤਾਂ ਰੱਬ ਦਾ ਰੂਪ ਆ। ਸੋ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ।
ਇੱਕ ਗੁਰਬਾਣੀ ਨੇ, ਗੁਰੂਆਂ ਨੇ ਸਾਨੂੰ ਰਸਤਾ ਦਿੱਤਾ। ਕਰ ਸੇਵਾ ਸਿਮਰ ਮਾਧੋ ਹੋਏ ਪਤਿਤ ਪਤੀਤ, ਕਹੇ ਨਾਨਕ ਰਾਮ ਭਜ ਲੈ ਜਾਂ ਤੇ ਸੁਰਜੀਤ। ਸਮਾਂ ਲੰਘਦਾ ਜਾਂਦਾ, ਕਿੰਨਾ ਕੁ ਕਿਹਦੇ ਹੱਥ 'ਚ ਰਹਿ ਗਿਆ ਵਾਹਿਗੁਰੂ ਜਾਣਦਾ, ਪਰ ਜਿੰਨਾ ਕੁ ਸਾਨੂੰ ਮਿਲਿਆ ਉਹ ਅਸੀਂ ਚੰਗੀ ਸੋਚ ਦੇ ਨਾਲ, ਚੰਗੇ ਕਰਮਾਂ ਦੇ ਨਾਲ, ਸੇਵਾ ਸਿਮਰਨ ਦੇ ਨਾਲ, ਸਤ ਸੰਗਤ ਦੇ ਨਾਲ, ਚੰਗਿਆਂ ਦੀ ਸੰਗਤ, ਚੰਗੀ ਸੋਚ ਨਾਲ ਜੁੜ ਕੇ ਉਹ ਲੰਘ ਜਾਣ, ਇਹ ਤੋਂ ਵੱਡਾ ਹੋਰ ਕੁਛ ਲਾਹਾ ਨਹੀਂ ਲੈ ਸਕਦੇ। ਸੋ ਅੱਜ ਇਹ ਸਾਰੇ ਸਾਡੇ ਇਲਾਕਾ, ਸਾਰਾ ਕਿਸਾਨ, ਮਜ਼ਦੂਰ, ਜਿਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਮਿਸਤਰੀ ਆ ਜਾਂ ਹੋਰ ਵੱਖ-ਵੱਖ ਲੋਕ ਰਹਿ ਰਹੇ ਆ, ਨੁਕਸਾਨ ਸਭ ਦਾ ਹੋਇਆ ਤੇ ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਉਹਦੇ ਵਾਸਤੇ ਸਾਰਾ ਸਮਾਜ ਅੱਜ ਖੜਾ, ਸਾਰੀ ਦੁਨੀਆ ਖੜੀ ਹੈ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦੀ ਜੋ ਆਪਾਂ ਹੈਲਪ ਕਰ ਸਕਦੇ ਹਾਂ ਉਹਦੇ ਵਿੱਚ ਤੁਹਾਡਾ ਸਾਰਿਆਂ ਦਾ ਯੋਗਦਾਨ ਪਵੇ, ਤਾਂ ਕਿ ਇਹਨਾਂ ਦੀ ਆਪਾਂ ਇੱਕ ਇਹੀ ਜਿਹੜੀ ਹੈ ਇਕੱਲਾ ਵੇਈ, ਇਹ ਕਾਲੀ ਵੇਈ ਜਾਂ ਬਾਹੂਪੁਰ ਹੀ ਨਹੀਂ, ਚਿੱਟੀ ਵੇਈ ਦੇ ਉੱਤੇ ਸਾਰੇ ਪਿੰਡਾਂ ਦੇ ਰਸਤੇ ਦੁਆਬੇ ਦੇ ਵਿੱਚ ਦੇਖਿਆ ਜਿੱਥੇ ਟਿੱਬੇ ਹੁੰਦੇ ਸੀ।
ਹੁਣ ਆਪਾਂ ਆ ਗਏ ਆ ਪਿੰਡ ਵਾਪਸ ਗਊਸ਼ਾਲਾ ਦਾ ਗੇੜਾ ਮਾਰ ਕੇ।
ਉਹ ਪੈਲੀ ਭਾਰੀ ਆ ਹੁਣ ਥੋੜੀ ਬਹੁਤ।
ਝੋਨੇ ਸਾਰੇ ਗਲ ਚੁੱਕੇ ਆ।
ਤੇ ਲਿਆਉਣੀ ਹੋਣੀ ਤੋਂ ਲਿਆਇਓ ਆਪਣੇ
ਬਾਬਾ ਜੀ ਘਰੇ ਆਪਣੇ ਆਏ ਸੀ। ਬਾਬਾ ਜੀ ਹੁਣ ਚੱਲੇ ਵਾਪਸ ਹੁਣ।
ਆਵੇ ਆਵੇ ਆਵੇ, ਦੇਖ ਲਾ, ਆ ਜਾ ਫਿਰ। ਉਹ ਪਹਿਲਾਂ ਤੁਸੀਂ ਉਹ ਕਰੋ, ਟਰੈਕਟਰ ਲਿਜਾਣੇ ਸ਼ੁਰੂ ਕਰੋ ਉਧਰ ਹੈ ਜਿੱਥੇ ਰਸਤਾ ਰਸਤਾ ਕਲੀਅਰ ਕਰੋ।
ਬਾਬਾ ਜੀ, ਉਹ ਗੇਅਰ ਉਹਦਾ ਇੰਜਨ ਦਾ ਗੇਅਰ।
ਕੋਈ ਸਵੇਰ ਦਾ ਰਸਤੇ ਬਾਬਾ ਜੀ, ਤੁਸੀਂ ਤੁਸੀਂ ਜਦੋਂ ਮਰਜ਼ੀ ਕਰ ਲਿਓ ਹੁਣ ਤੁਹਾਡੇ ਤੇ। ਠੀਕ ਹੈ ਬਾਬਾ ਜੀ।
ਕੋਈ ਨਹੀਂ।
ਭੁੱਖ ਲੱਗੀ ਆ। ਲੋ ਵੀ ਵੀਰੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸੁਲਤਾਨਪੁਰ ਲੋਧੀ। ਇੱਥੇ ਆ ਵੀਰਾ ਸੋਨੂ ਚਾਂਪ ਵਾਲਾ ਸਪੈਸ਼ਲ ਅੰਮ੍ਰਿਤਸਰੀ ਨਾਨ ਛੋਲੇ।
ਸੋਨੂ ਚਾਂਪ ਵਾਲਾ। ਤੇ ਵੀਰ ਬਹੁਤ ਸਵਾਦ ਚਾਂਪਾ ਬਣਾਉਂਦਾ ਵੀਰੇ।
ਭਟੂਰੇ। ਬਹੁਤ ਸਵਾਦ। ਇਸ ਵੀਰ ਨੇ ਦੋ ਢਾਈ ਸਾਲ ਦੇ ਵਿੱਚ ਭਾਜੀ ਤਰੱਕੀ ਬਹੁਤ ਕੀਤੀ। ਇੱਕ ਛੋਟੀ ਜਿਹੀ ਰੇਹੜੀ ਤੋਂ ਉੱਠਿਆ ਏ ਤੇ ਇਸ ਟਾਈਮ ਤੁਸੀਂ ਵੇਖ ਸਕਦੇ ਆ ਇੱਕ ਦੋ ਤਿੰਨ ਤਿੰਨ ਦੁਕਾਨਾਂ ਮਤਲਬ ਇਹਦੀਆਂ ਚੱਲਣ ਦੀਆਂ। ਇੱਕ ਨਿੱਕੀ ਜਿਹੀ ਰੇਹੜੀ ਤੋਂ ਇਹਨੇ ਮਤਲਬ ਕੰਮ ਸ਼ੁਰੂ ਕੀਤਾ ਸੀ ਤੇ ਇਸ ਟਾਈਮ ਇਹਨੇ ਬਹੁਤ ਮਹਾਰਾਜ ਨੇ ਬਹੁਤ ਤਰੱਕੀ ਬਖਸ਼ੀ ਇਹਨੂੰ।
ਉਦੋਂ ਉਦੋਂ ਹੀ ਉਦੋਂ ਉਦੋਂ ਨਿੱਕੇ ਨਿੱਕੇ ਜਿਹੇ ਹੁੰਦੇ ਸੀ ਆਪਾਂ।
ਹਾਂ, ਛੋਟੇ ਛੋਟੇ ਹੁੰਦੇ ਹਾਂ। ਤੇ ਅੱਜ ਇਹਨੇ ਸੁਲਤਾਨਪੁਰ ਦੇ ਵਿੱਚ ਆਪਦਾ ਪੂਰਾ ਨਾਂ ਬਣਾਇਆ, ਸੋਨੂ ਚਾਂਪਾਂ ਵਾਲਾ ਵੱਜਦਾ। ਤੇ ਵੀਰ ਹਾਂ, ਤੇ ਬਹੁਤ ਤਰੱਕੀ, ਮਹਾਰਾਜ ਇਹਨੂੰ ਹੋਰ ਤਰੱਕੀ ਬਖਸ਼ੇ।
ਬੜੀ ਦੂਰੋਂ ਦੂਰੋਂ ਆਉਂਦੇ ਖਾਣ ਚੰਪਾ ਤੇ ਆਪਣੇ।
ਸੁਭਾਅ ਦਾ।